ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਫਰੀਦਕੋਟ ਦੀ ਉਸ ਨਹਿਰ ਤੇ ਖੜੇ ਹਾਂ ਜਿਹੜੀ ਪੰਜਾਬ ਨੂੰ ਪਾਣੀ ਦਿੰਦੇ ਆ, ਜਿਹਨੂੰ ਸਰਹੰਦ ਫੀਡਰ ਵੀ ਕਿਹਾ ਜਾਂਦਾ, ਤੇ ਨਾਲ ਪਰਲੇ ਪਾਸੇ ਉਹ ਨਹਿਰ ਆ ਜਿਹੜੀ ਰਾਜਸਥਾਨ ਨੂੰ ਪਾਣੀ ਦਿੰਦੀ। ਪਿਛਲੇ ਦਿਨਾਂ ਦੇ ਵਿੱਚ ਬਹੁਤ ਇਸ ਗੱਲ ਦੇ ਉੱਤੇ ਆਪਾਂ ਜਦੋਂ ਦੇਖਿਆ ਕਿ ਸਾਡੇ ਲੋਕ ਹੜ੍ਹਾਂ ਨੇ ਡੋਬਤੇ, ਹੜ੍ਹਾਂ ਨੇ ਮਾਰਤੇ, ਉਸ ਵੇਲੇ ਸਰਕਾਰ ਨੇ ਧਿਆਨ ਨਹੀਂ ਕੀਤਾ, ਸਿਰਫ ਨਹਿਰਾਂ ਨੂੰ ਬਚਾਉਣ ਲਈ ਕਿ ਨਹਿਰਾਂ ਦੇ ਵਿੱਚ ਸਿਲਟ ਨਾ ਪਵੇ, ਨਹਿਰਾਂ ਦੀ ਸਿਲਟ ਨੂੰ ਬਚਾਉਣ ਵਾਸਤੇ ਜਦੋਂ ਉੱਪਰੋਂ ਪ੍ਰੈਸ਼ਰ ਵਧਿਆ, ਪਾਣੀ ਜ਼ਿਆਦਾ ਆਇਆ ਤੇ ਨਹਿਰਾਂ ਇੱਕਦਮ ਬੰਦ ਕਰਤੀਆਂ, ਸਿਰਫ ਇਸ ਲਈ ਕਿ ਸਾਡੀਆਂ ਨਹਿਰਾਂ ਦੇ ਵਿੱਚ ਸਿਲਟ ਨਾ ਜਾਵੇ, ਜਿਹਦਾ ਰਿਜ਼ਲਟ ਆ ਭੁਗਤਿਆ ਜਾ ਰਿਹਾ। ਆਹ ਸਾਹਮਣੇ ਦੇਖ ਰਹੇ ਹੋ, ਆ ਪਾੜ ਪਿਆ ਹੈ। ਉਸ ਕਰਕੇ ਇਹਨਾਂ ਦੀ ਟੈਕਨੀਕ ਦੇ ਮੁਤਾਬਕ ਸਾਡੇ ਨਾਲ ਜੇਈ ਸਾਹਿਬ ਖੜੇ ਨੇ, ਉਹਨਾਂ ਦਾ ਦੱਸਣਾ ਹੈ ਕਿ ਇਹ ਜਿਹੜੀ ਸਮੱਸਿਆ ਹੈ ਅਕਸਰ ਜਦੋਂ ਅਸੀਂ ਨਹਿਰ ਨੂੰ ਇੱਕਦਮ ਬੰਦ ਕਰਦੇ ਹਾਂ ਤੇ ਇਹ ਸਮੱਸਿਆ ਆਉਂਦੀ ਹੈ। ਮੈਂ ਬੇਨਤੀ ਕਰਦਾ ਕਿ ਦੂਹਰੀ ਮਾਰ ਪੈ ਗਈ ਸਾਨੂੰ। ਪਹਿਲੇ ਨੰਬਰ ਦੇ ਉੱਤੇ ਤਾਂ ਬਣੀ ਨੂੰ ਬਹੁਤ ਥੋੜਾ ਚਿਰ ਹੋਇਆ ਸੀ, ਐਡੀ ਛੇਤੀ ਬੈਠ ਜਾਣਾ ਵੈਸੇ ਹੀ ਸਵਾਲ ਖੜੇ ਕਰਦੀ ਹੈ। ਲੇਕਿਨ ਇਸ ਤੋਂ ਵੱਡਾ ਸਵਾਲ ਇਹ ਹੈ ਕਿ ਭਾਈ ਜਦੋਂ ਤੁਸੀਂ ਦੋ ਮਾਰਾਂ ਪਾਈਆਂ ਲੋਕਾਂ ਨੂੰ, ਪਹਿਲੀ ਮਾਰ ਤਾਂ ਇਹ ਕਿ ਹੜ੍ਹ ਆਏ, ਤੁਸੀਂ ਨਹਿਰ ਬਚਾਉਣ ਦੀ ਖਾਤਰ ਕਿ ਨਹਿਰਾਂ ਦੇ ਵਿੱਚ ਸਿਲਟ ਨਾ ਭਰੇ, ਲੋਕਾਂ ਨੂੰ ਆਪਣੇ ਨਸੀਬ ਤੇ ਆਪਣੇ ਕਰਮਾਂ ਤੇ ਛੱਡਤਾ ਤੇ ਦਰਿਆ ਖੁੱਲੇ ਚੱਲਣ ਦਿੱਤੇ, ਨਹਿਰਾਂ ਬੰਦ ਕਰਤੀਆਂ। ਉਹਨਾਂ ਨਾਲ ਇੱਕ ਪਾਸੇ ਤਾਂ ਲੋਕ ਡੁੱਬ ਕੇ ਮਰੇ ਤੇ ਦੂਜੇ ਪਾਸੇ ਆਹ ਨਹਿਰ ਦਾ ਪਾੜ ਪਿਆ ਪਿਆ ਹੈ। ਇਹ ਤੁਹਾਡੇ ਕਰਕੇ ਹੈ, ਇਹ ਤੁਹਾਡੀ ਬੁੱਧੀ ਕਰਕੇ, ਸਾਡੇ ਅਫਸਰਾਂ ਦੀ, ਸਾਡੇ ਡਿਪਾਰਟਮੈਂਟ ਦੀ ਬੁੱਧੀ ਕਰਕੇ ਹੈ। ਔਰ ਅੱਜ ਅਸੀਂ ਮੁਕਤਸਰ ਦੇ ਇਲਾਕੇ ਚੋਂ ਅੱਗੋਂ ਆਏ ਹਾਂ। ਵੱਡੀ ਪੱਧਰ ਦੇ ਉੱਤੇ ਲੋਕਾਂ ਦੀਆਂ ਟਿਊਬਵੈਲ ਚੱਲ ਰਹੇ ਨੇ, ਅੱਜ ਮੋਟਰਾਂ ਚੱਲ ਰਹੀਆਂ ਨੇ। ਇੱਕ ਪਾਸੇ ਲੋਕ ਬਿਜਲੀ ਦੀ ਖਪਤ ਕਰਦੇ ਨੇ, ਮੋਟਰਾਂ ਚਲਾਉਂਦੇ ਨੇ ਤੇ ਪਾਣੀ ਕੱਢ ਕੇ ਝੋਨੇ ਨੂੰ ਲਾਉਂਦੇ ਆ, ਤੇ ਦੂਜੇ ਪਾਸੇ ਇੱਕ ਪਾਣੀ ਸਾਡੇ ਲੋਕਾਂ ਨੂੰ ਡੋਬੀ ਜਾਂਦਾ, ਉਹਨਾਂ ਦਾ ਸਾਹ ਬੰਦ ਕਰ ਰੱਖਿਆ। ਇੱਕ ਪਾਸੇ ਪਾਣੀ ਦੀ ਇਹ ਹਾਲਾਤ ਹੈ ਤੇ ਨਹਿਰ ਸਾਡੀ ਆ ਅੱਜ ਇਸ ਕਰਕੇ ਬੰਦ ਕਰਨੀ ਪਈ ਹੈ ਇਹਨਾਂ ਨੂੰ ਕਿ ਉਹਦਾ ਜੋ ਉਹ ਪਾੜ ਪਿਆ, ਜਿਹੜਾ ਉਹ ਸਾਈਡ ਬੈਠੀ ਹੈ, ਉਹਦੇ ਕਰਕੇ ਇਹਨਾਂ ਨੂੰ ਇਹ ਨਹਿਰ ਬੰਦ ਕਰਨੀ ਪਈ ਹੈ। ਤਾਂ ਮੇਰਾ ਸਵਾਲ ਸਿਰਫ ਇਹ ਗੱਲ ਕਰਨ ਦਾ ਮੇਰਾ ਮਤਲਬ ਸੀ ਪਿਆਰਿਓ ਕਿ ਇਹ ਸਾਡੇ ਡਿਪਾਰਟਮੈਂਟ, ਸਾਡੇ ਮਹਿਕਮੇ ਦੀ ਅਣਗਹਿਲੀ ਤੇ ਨਲਾਇਕੀ ਆ ਕਿ ਇੱਕ ਪਾਸੇ ਸਾਡਾ ਅੱਜ ਚਾਰ ਚਾਰ ਦਿਨਾਂ ਤੋਂ ਫੇਰ ਇਹ ਨਹਿਰ ਬੰਦ ਕੀਤੀ ਹੋਈ ਹੈ। ਇਹਦਾ ਮਤਲਬ ਉਹ ਪਾਣੀ ਆਪਦਾ ਕਹਿਰ ਫੇਰ ਅੱਗੇ ਮਚਾ ਰਿਹਾ ਹੈ। ਕੁਛ ਨਾ ਕੁਛ ਪਾਣੀ ਇਸ ਨਹਿਰ ਦੇ ਵਿੱਚ ਆਉਂਦਾ, ਲੋਕਾਂ ਤੱਕ ਜਾਂਦਾ, ਉਧਰੋਂ ਕੁਝ ਪਰਸੈਂਟ ਪਾਣੀ, ਕੋਈ ਥੋੜਾ ਕੋਈ ਬਹੁਤਾ, ਜਿੰਨਾ ਘਟ ਸਕਦਾ ਸੀ ਘਟਦਾ।
ਔਰ ਇੱਧਰ ਲੋਕਾਂ ਨੂੰ ਟਿਊਬਵੈੱਲ ਨਾ ਚਲਾਉਣੇ ਪੈਂਦੇ, ਇੱਧਰ ਲੋਕ ਉਹ ਪਾਣੀ ਵਰਤਦੇ। ਤਾਂ ਇਹਦਾ ਮਤਲਬ ਇਹ ਨਿਕਲਦਾ ਕਿ ਸਰਕਾਰ ਨੂੰ ਸਿਰਫ ਇੱਕ ਚੀਜ਼ ਦਾ ਫਿਕਰ ਹੈ ਕਿ ਸਾਡੀ ਨਹਿਰ 'ਚ ਸਿਲਟ ਜੇ ਆ ਗਈ ਤਾਂ ਫਿਰ ਸਾਨੂੰ ਇੱਥੋਂ ਕੱਢਣੀ ਪਏਗੀ, ਸਿਰਫ ਇੰਨੀ ਗੱਲ ਹੈ। ਔਰ ਉਧਰਲੇ ਪਾਸੇ ਲੋਕ ਡੁੱਬ ਰਹੇ ਨੇ, ਬਿਜਲੀ ਮਚਾਈ ਜਾ ਰਹੀ ਹੈ, ਲੋਕ ਟਿਊਬਵੈੱਲ ਨਾਲ ਪਾਣੀ ਚਲਾ ਰਹੇ ਨੇ, ਔਰ ਇਧਰਲੇ ਪਾਸੇ ਆ ਇੱਕ ਨਵਾਂ ਠੇਕਾ ਦੇ ਕੇ ਪਤਾ ਨਹੀਂ ਇੱਥੋਂ ਕੀ ਕੁਝ ਹੋਣਾ ਹੈ, ਕਿਸ ਤਰ੍ਹਾਂ ਦਾ ਕੰਮ ਹੋਣਾ, ਕਿੰਨਾ ਘਪਲਾ ਹੋਣਾ, ਕੀ ਹੋਣਾ ਕੀ ਨਹੀਂ ਹੋਣਾ, ਇਹ ਅੱਗੇ ਦੀਆਂ ਗੱਲਾਂ ਨੇ, ਇਹ ਸਮਾਂ ਦੱਸੇਗਾ ਕਿ ਇਹਦੇ ਚੋਂ ਕੀ ਨਿਕਲਦਾ। ਸੋ ਇਹ ਹਾਲਾਤ ਹੈ, ਇਹ ਸਥਿਤੀ ਆ ਸਾਡੀ ਸਰਕਾਰ, ਇਹ ਪੋਜੀਸ਼ਨ ਹੈ, ਸਿਚੁਏਸ਼ਨ ਆ ਸਾਡੀ ਸਰਕਾਰ ਦੀ। ਸੋ ਜਿਹੜਾ ਔਰ ਸਾਡੀ ਇੱਕ ਬੀਬੀ ਐਮ ਐਲ ਏ ਆ ਸ਼ਾਇਦ ਕਿਸੇ ਏਰੀਏ ਤੋਂ, ਉਹ ਬਹੁਤ ਰੌਲਾ ਪਾ ਰਹੀ ਸੀ, ਬਹੁਤ ਤੜਫ ਰਹੀ ਸੀ ਕਿ ਇੱਕ ਵੀ ਥਾਂ ਤੇ ਉਂਗਲ ਚੱਕ ਕੇ ਦਿਖਾਓ ਮੈਨੂੰ ਮੇਰੀ ਸਾਡੀ ਸਰਕਾਰ ਤੇ। ਆਹ ਬੀਬੀ ਉਂਗਲ ਉੱਠੀ ਕੇ ਉੱਠੀ ਆ, ਆਹ ਉਂਗਲ ਚੱਕੀ ਹੋਈ ਹੈ। ਮੈਂ ਦੂਜੀ ਗੱਲ ਦੱਸਣੀ ਚਾਹੁੰਦਾ ਬੀਬਾ ਜੀ, ਤੂੰ ਇੱਕ ਲੜਕੀ ਹੈ, ਇੱਕ ਔਰਤ ਹੈ, ਅਸੀਂ ਉਹ ਸ਼ਬਦ ਤੇਰੇ ਲਈ ਵਰਤਣੇ ਨਹੀਂ ਚਾਹੁੰਦੇ ਜਿਸ ਤਰ੍ਹਾਂ ਦੇ ਤੂੰ ਵਰਤ ਕੇ ਗਈ ਹੈ, ਜਿਸ ਤਰ੍ਹਾਂ ਦਾ ਉੱਥੇ ਕਿਸਾਨ ਲੀਡਰ ਨੂੰ ਤੂੰ ਸ਼ਬਦ ਵਰਤੇ ਨੇ ਕਿ ਤੈਨੂੰ ਜਾਣਦਾ ਕੌਣ ਸੀ, ਤੈਨੂੰ ਜਾਣਦਾ ਕੌਣ ਹੈ, ਮੈਨੂੰ ਇੰਨੇ ਲੋਕ ਜਾਣਦੇ ਆ। ਉਹ ਬੀਬੀ ਤੈਨੂੰ ਪਤਾ ਹੋਣਾ ਚਾਹੀਦਾ, ਇਹਨਾਂ ਦੀ ਬਦੌਲਤ ਤੈਨੂੰ ਜਾਣਨ ਲੱਗੇ ਨੇ। ਅਗਰ ਇਹਨਾਂ ਨੇ ਦਿੱਲੀ ਦੇ ਵਿੱਚ ਅੰਦੋਲਨ ਲੜ ਕੇ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ ਨਾ ਘਸਾਇਆ ਹੁੰਦਾ ਤੇ ਤੁਹਾਡੀ ਬਾਤ ਕਿਹਨੇ ਪੁੱਛਣੀ ਸੀ? ਤੁਹਾਨੂੰ ਜਾਣਦਾ ਕੌਣ ਸੀ? ਤੁਹਾਡੇ ਕੋਲੋਂ ਪਹਿਲਾਂ ਨਾ ਪਹਿਲਾਂ ਤੁਹਾਡੇ ਕੋਲੋਂ ਦਸ ਐਮ ਐਲ ਏ ਨਹੀਂ ਜਿਤਾਏ ਗਏ ਤੇ ਮੁੜ ਕੇ ਤੁਹਾਡੇ ਚੁਰਾਨਵੇਂ ਐਮ ਐਲ ਏ ਆਪ ਜਿੱਤ ਗਏ, ਬਾਨਵੇਂ ਉਹ ਤੁਹਾਡੇ ਗੁਣਾਂ ਕਰਕੇ ਜਿੱਤ ਗਏ, ਤੇਰੀ ਜਾਣ ਪਛਾਣ ਕਰਕੇ ਜਿੱਤ ਗਏ। ਬੀਬਾ ਜੀ ਬੋਲਣ ਲੱਗੇ ਥੋੜਾ ਜਿਹਾ ਥੋੜਾ ਜਿਹਾ ਸ਼ਰਮ ਮੰਨ ਕੇ ਬੋਲਿਆ ਕਰੋ, ਥੋੜਾ ਸੋਚ ਕੇ ਬੋਲੀਦਾ ਹੁੰਦਾ ਕਿ ਅਸੀਂ ਬੋਲ ਕੀ ਰਹੇ ਹਾਂ, ਅਸੀਂ ਅਸੀਂ ਗੱਲ ਕੀ ਕਰ ਰਹੇ ਹਾਂ। ਤੂੰ ਇਹ ਗੱਲਾਂ ਕਰਦੀ ਐ ਭੈਣ ਮੇਰੀਏ ਕਿ ਵੀ ਹਰੀਆਂ ਪੱਗਾਂ ਬੰਨ੍ਹ ਕੇ ਆ ਜਾਂਦੇ ਐ, ਵੀ ਆ ਜਾਂਦੇ ਆ ਬੰਨ੍ਹ ਕੇ ਹਰੀਆਂ ਪੱਗਾਂ, ਤੇ ਤੇਰਾ ਸੁਪਰੀਮੋ, ਤੇਰਾ ਤੇਰਾ ਪ੍ਰਧਾਨ ਰਿੰਗੀ ਜਾਂਦਾ ਸੀ, ਤੇਰਾ ਤੇਰਾ ਪਾਰਟੀ ਦਾ ਮੁੱਖ ਮੰਤਰੀ ਰਿੰਗੀ ਜਾਂਦਾ ਸੀ ਜਿੱਦਾਂ ਭਾਖੜਾ ਡੈਮ ਤੇ ਧਰਨਾ ਦਿੱਤਾ ਉਹਦੇ ਨੀਲੀਆਂ ਪੱਗਾਂ ਇਹਨਾਂ ਹਰੀਆਂ ਪੱਗਾਂ ਵਾਲਿਆਂ ਨੂੰ ਸੱਦੀ ਜਾਂਦਾ ਸੀ ਕਿ ਆਓ ਹਰੀਆਂ ਪੱਗਾਂ ਵਾਲੇ ਇੱਥੇ ਮੇਰੇ ਕੋਲੇ ਮੇਰੀ ਮਦਦ ਕਰੋ। ਲੇਕਿਨ ਹਰੀਆਂ ਪੱਗਾਂ ਵਾਲਿਆਂ ਨੂੰ ਪਤਾ ਸੀਗਾ ਵੀ ਸਾਡਾ ਮੁੱਖ ਮੰਤਰੀ ਡਰਾਮਾ ਕਰਦਾ ਹੈ, ਸਾਨੂੰ ਪਤਾ ਸੀ ਵੀ ਡਰਾਮਾ ਕਰਦਾ ਹੈ। ਸੋ ਮੈਂ ਫਿਰ ਬੇਨਤੀ ਕਰਦਾ ਕਿ ਤੇਰਾ ਅਗਰ ਤੇਰੀ ਸਰਕਾਰ ਦਾ ਡਰਾਮਾ ਨਹੀਂ ਸੀ ਉਹ, ਤਾਂ ਅੱਜ ਤੁਹਾਡਾ ਇੱਕ ਫਰਜ਼ ਬਣਦਾ ਪੂਰਾ ਕਰੇਗਾ ਸਰਕਾਰ ਭਲਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਉਸ ਡੈਮ ਦਾ ਪਾਣੀ ਘਟਾ ਕੇ ਉਹਨੂੰ ਲੈ ਕੇ ਜਾਣਾ ਸੀ ਚੌਦਾਂ ਸੌ ਪੰਤਾਲੀ ਫੁੱਟ ਤੇ ਜਾਂ ਸਾਢੇ ਚੌਦਾਂ ਸੌ ਫੁੱਟ ਤੇ, ਉਹਨੂੰ ਕਿਉਂ ਰੱਖਿਆ ਪੰਦਰਾਂ ਸੌ ਬਾਹਠ ਫੁੱਟ ਤੇ ਕਿਉਂ ਰੱਖਿਆ?
ਸਵਾਲ ਕਰੋਗੇ? ਅੱਜ ਤੁਹਾਡੀ ਮਰਦਾਨਗੀ ਨਜ਼ਰ ਆਏਗੀ, ਦੇਖਾਂਗੇ ਭਲਾ ਸਰਕਾਰ ਕੀ ਕਰਦੀ ਹੈ। ਅਗਰ ਉਹਦੇ ਤੇ ਕੋਰਟ ਦੇ ਵਿੱਚ ਕੇਸ ਪਾਵੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਸਾਡੀ ਸਰਕਾਰ ਕੋਰਟ 'ਚ ਕੇਸ ਪਾਵੇ ਤੇ ਇਹ ਮੰਗ ਕਰੇ ਕਿ ਇਹ ਜਿਹੜਾ ਦਰਿਆਵਾਂ ਦਾ ਕੰਟਰੋਲ ਹੈ, ਜਿਹੜਾ ਡੈਮਾਂ ਦਾ ਕੰਟਰੋਲ ਹੈ, ਇਹ ਕੇਂਦਰ ਤੋਂ ਖੋਹ ਕੇ ਸਟੇਟਾਂ ਨੂੰ ਦਿੱਤਾ ਜਾਏ। ਅਗਰ ਇਹ ਪਾਉਂਦੇ, ਅੱਜ ਮੌਕਾ ਹੈ, ਅੱਜ ਵਕਤ ਦਾ ਨਾਲੇ ਕਿ ਤੇਰਾ ਪਤਾ ਲੱਗ ਜਾਏਗਾ ਤੁਹਾਡੀ ਸਰਕਾਰ ਦਾ। ਅਗਰ ਅੱਜ ਮੌਕਾ ਸੰਭਾਲ ਗਏ ਤਾਂ ਪਤਾ ਲੱਗੇਗਾ ਕਿ ਤੁਸੀਂ ਵਾਕਿਆ ਉਸ ਦਿਨ ਇਮਾਨਦਾਰੀ ਨਾਲ ਬੈਠੇ ਸੀ। ਅਗਰ ਅੱਜ ਮੌਕਾ ਨਾ ਸੰਭਾਲਿਆ ਗਿਆ ਤਾਂ ਫਿਰ ਪਤਾ ਲੱਗੇਗਾ ਕਿ ਤੁਸੀਂ ਕੇਵਲ ਰਾਜਨੀਤੀ ਕਰਦੇ ਸੀ, ਸਿਰਫ ਰਾਜਨੀਤੀ, ਰਾਜਨੀਤੀ ਤੋਂ ਸਿਵਾ ਹੋਰ ਕੁਝ ਨਹੀਂ। ਮੈਂ ਅਗਲੀ ਜਿਹੜੀ ਗੱਲ ਕਹਿਣੀ ਚਾਹੁੰਦਾ ਬੀਬਾ ਜੀ, ਤੂੰ ਇਹ ਗੱਲ ਕਹੀ ਕਿ ਅਸੀਂ ਪੰਜ ਕਰੋੜ ਰੁਪਈਆ ਲਾਤਾ ਸਰਕਾਰ ਨੇ ਦੋ ਸਾਲ 'ਚ। ਉਹ ਭਲੀਏ, ਮੈਨੂੰ ਐਂ ਦੱਸ ਵੀ ਤੂੰ ਆਪਦੇ ਕੋਲੋਂ ਕੀ ਲਾਇਆ? ਉਹ ਸਰਕਾਰ ਨੇ ਖਜ਼ਾਨੇ ਚੋਂ ਲਾਇਆ ਹੈ ਤੇ ਖਜ਼ਾਨਾ ਲੋਕਾਂ ਨੇ ਭਰਿਆ ਹੈ। ਤੂੰ ਆਪਦੀ ਪ੍ਰਾਪਰਟੀ ਚੋਂ ਲਾਤਾ ਪੰਜ ਪੰਜ ਕਰੋੜ ਰੁਪਈਆ, ਤੇ ਕਿੰਨਾ ਕਾ ਪੰਜ ਕਰੋੜ ਰੁਪਈਆ ਇੱਕ ਡੈਮ ਵਾਸਤੇ, ਇੱਕ ਬੰਨ ਵਾਸਤੇ ਕੀ ਲਾਤਾ? ਅਗਲੀ ਗੱਲ ਹੋਰ ਤੁਹਾਡੀ ਕਾਰਗੁਜ਼ਾਰੀ ਨੋਟ ਕਰਿਓ। ਆ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਮਾਨਯੋਗ ਮੁੱਖ ਮੰਤਰੀ ਜੀ ਸਤਲੁਜ ਦਰਿਆ ਦਾ ਜਾਇਜ਼ਾ ਲੈਣ ਆਏ ਨੇ, ਬਿਆਸ ਦਰਿਆ ਦਾ ਜਾਇਜ਼ਾ ਲੈਣ ਆਏ ਨੇ, ਜਾਇਜ਼ਾ ਲੈ ਕੇ ਗਏ ਨੇ। ਜੋ ਡਰਾਮੇ ਕੀਤੇ ਫਿਰੋਜ਼ਪੁਰ ਦੇ ਵਿੱਚ, ਉਹ ਸਾਰੀ ਦੁਨੀਆ ਨੂੰ ਪਤਾ ਕਿ ਆਪਦੀ ਬੀਬੀ ਨੂੰ ਠੱਲ ਕੇ, ਆਮ ਆਦਮੀ ਪਾਰਟੀ ਦੀ ਉਹ ਬੀਬੀ ਨੂੰ ਠੱਲ ਕੇ ਕਿਹੋ ਜਿਹਾ ਡਰਾਮਾ ਕਰਕੇ ਗਿਆ ਸਾਡਾ ਮਾਨਯੋਗ ਮੁੱਖ ਮੰਤਰੀ ਕਿ ਉਸ ਬੀਬੀ ਨੂੰ ਬੁੱਕਲ 'ਚ ਲੈ ਕੇ ਰੋ ਰਿਹਾ, ਆਪ ਵੀ ਰੋ ਰਿਹਾ, ਉਹ ਵੀ, ਲੇਕਿਨ ਲੋਕਾਂ ਨੇ ਡਰਾਮਾ ਕੱਢ ਕੇ ਮੂਹਰੇ ਰੱਖਤਾ ਵੀ ਇਹ ਤਾਂ ਡਰਾਮਾ ਸੀ, ਇੱਕ ਐਕਟਿੰਗ ਸੀ, ਇੱਕ ਕਲਾਕਾਰ ਦੀ ਕਲਾ ਸੀ, ਉਹ ਲੋਕਾਂ ਨੇ ਮੂਹਰੇ ਰੱਖਤਾ। ਪਰ ਮੈਂ ਜਿਹੜੀ ਕਹਿਣੀ ਚਾਹੁੰਦਾ ਗੱਲ ਗੱਲ ਦਾ ਮੈਂ ਉਹ ਪੁੱਛਣੀ ਚਾਹੁੰਦਾ ਹੈ ਕਿ ਆਏ ਸਾਡੇ ਮੁੱਖ ਮੰਤਰੀ ਕਰਦੇ ਫਿਰਨ ਡਰਾਮੇ, ਕਰਦੇ ਫਿਰਨ, ਬਣਾਉਂਦੇ ਫਿਰਨ ਫਿਲਮਾਂ। ਮੈਂ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਆਏ ਸੀ ਮੁੱਖ ਮੰਤਰੀ ਜੀ, ਤੁਸੀਂ ਲੋਕਾਂ ਦਾ ਅੱਗੋਂ ਹਾਲਾਤ ਵੇਖ ਕੇ ਗਏ ਸੀ, ਤੇ ਜਦੋਂ ਲੋਕਾਂ ਦਾ ਹਾਲਾਤ ਵੇਖਿਆ ਉਸ ਤੋਂ ਬਾਅਦ ਫਿਰ ਜਾ ਕੇ ਡੈਮ ਤੋਂ ਤੁਹਾਨੂੰ ਐ ਲੱਗਦਾ ਸੀਗਾ ਕਿ ਸਤਲੁਜ ਬਿਆਸ ਦਰਿਆ ਦਾ ਜਿਹੜਾ ਪਾਣੀ ਹੋਰ ਸੰਭਾਲਣ ਦੀ ਕਪੈਸਿਟੀ ਹੈ, ਲੱਗਦਾ ਸੀ ਤੁਹਾਨੂੰ? ਤੇ ਜੇ ਨਹੀਂ ਸੀ ਤਾਂ ਫਿਰ ਉੱਥੋਂ ਡੈਮ ਤੋਂ ਪਾਣੀ ਛਡਾਇਆ, ਛੱਡਿਆ ਨਾ। ਤੁਸੀਂ ਕੀ ਕੰਟਰੋਲ ਕੀਤਾ? ਕਾਹਦਾ ਸਾਡਾ ਮੁੱਖ ਮੰਤਰੀ ਆ, ਤੂੰ ਕੀ ਕੰਟਰੋਲ ਕੀਤਾ ਕਿ ਮੇਰਾ ਪੰਜਾਬ ਪਹਿਲਾਂ ਹੀ ਡੁੱਬ ਰਿਹਾ? ਪਰ ਮੈਨੂੰ ਪਤਾ ਇਸ ਗੱਲ ਦਾ ਕਿ ਡੈਮ ਨੂੰ ਉਸ ਵੇਲੇ ਕੰਟਰੋਲ ਕਰਨ ਲਈ, ਡੈਮ ਟੁੱਟਣ ਤੋਂ ਬਚਾਉਣ ਲਈ ਉਹ ਪਾਣੀ ਛੱਡਣਾ ਸੀ। ਪਰ ਉਹਦੇ ਬਾਰੇ ਹੁਣ ਮੈਂ ਅਗਲੀ ਗੱਲ ਪੁੱਛਦਾ ਵੀ ਪਾਣੀ ਖੰਡਾਇਆ ਕਿਉਂ ਨਹੀਂ ਜਾ ਰਿਹਾ? ਉਹ ਪੰਜਾਬ ਅੱਧੋਂ ਬਾਹਲਾ ਪੰਜਾਬ ਮੰਗੀ ਜਾਂਦਾ ਪਾਣੀ, ਯਾਰ ਉਹਨਾਂ ਨੂੰ ਪਾਣੀ ਦੇ ਦਿਓ, ਕੁਛ ਖੰਡਾ ਦਿਓ, ਕੁਛ ਨਾ ਕੁਛ ਤਾਂ ਅਗਲੇ ਡੁੱਬਣ ਵਾਲੇ ਆ ਜਿਹੜੇ, ਉਹਨਾਂ ਨੂੰ ਕੁਛ ਨਾ ਕੁਛ ਤਾਂ ਰਾਹਤ ਮਿਲ ਜੇ। ਉਹ ਤੁਸੀਂ ਉਹ ਉਹ ਪਾਸੇ ਤੁਸੀਂ ਕੀਤਾ ਕੁਛ ਨਹੀਂ। ਸੋ ਇਹ ਬੀਬਾ ਜੀ ਤੁਹਾਡੀ ਸਰਕਾਰ ਦੀ ਕਾਰਗੁਜ਼ਾਰੀ ਆ ਜਿਹੜੀ ਨਜ਼ਰ ਆ ਰਹੀ ਹੈ। ਔਰ ਰਹਿੰਦੀ ਗੱਲ ਆ ਜਿਹੜਾ ਤੁਹਾਡਾ ਜੋੜਾ ਮਾਜਰਾ ਨੇ ਕਿਹਾ, ਉਹਨੇ ਬੜੀ ਗੱਲ ਸਪਸ਼ਟ ਕੀਤੀਆਂ। ਉਹਨੇ ਕੀ ਕਿਹਾ ਸੀ ਭਲਾ? ਉਹਨੇ ਕਿਹਾ ਸੀਗਾ ਕਿ ਸਾਡੇ ਅਫਸਰ ਦੀ ਗਲਤੀ ਕਰਕੇ ਕੁਝ ਹੋ ਰਿਹਾ ਹੈ।
ਜੇਕਰ ਅਫਸਰ ਦੀ ਗਲਤੀ ਕਰਕੇ ਕੁਝ ਹੋਇਆ ਹੈ, ਫਿਰ ਕਰੋ ਨਾ ਉਸ ਅਫਸਰ ਤੇ ਕਾਰਵਾਈ। ਉਹਨੂੰ ਕਿਉਂ ਬੁੱਕਲ 'ਚ ਲਈ ਫਿਰਦੇ ਹੋ? ਅੱਜ ਉਹ ਤੇ ਕਾਰਵਾਈ ਕਰਨੀ ਬਣਦੀ ਹੈ, ਤੇ ਜੇ ਉਹ ਤੇ ਕਾਰਵਾਈ ਨਹੀਂ ਕਰਦੇ ਤੇ ਇਹਦਾ ਮਤਲਬ ਕੀ ਹੈ ਕਿ ਤੁਹਾਡਾ ਕ੍ਰਿਸ਼ਨ ਕੁਮਾਰ ਤੁਹਾਨੂੰ ਚਾਹੀਦਾ ਹੈ, ਪੰਜਾਬ ਭਾਵੇਂ ਸਾਰਾ ਡੁੱਬ ਜੇ। ਇਹ ਤੁਹਾਡੀ ਕਾਰਗੁਜ਼ਾਰੀ ਹੈ। ਹੋਰ ਜੇ ਕੋਈ ਕਾਰਗੁਜ਼ਾਰੀ ਦੀ ਗੱਲ ਕਰਨੀ ਹੈ, ਵੀਡੀਓ ਲੰਮੀ ਹੋ ਜਾਣੀ ਹੈ। ਮੈਂ ਤੁਹਾਨੂੰ ਸੈਂਕੜੇ ਕਾਰਗੁਜ਼ਾਰੀਆਂ ਬੀਬਾ ਜੀ ਦੱਸ ਸਕਦਾ ਕਿ ਉਸੇ ਦਿਨ ਜਿੱਦਾਂ ਉਧਰੋਂ ਪਾਣੀ ਛੱਡਿਆ, ਮੁੱਖ ਮੰਤਰੀ ਜੀ ਜਾਇਜ਼ਾ ਲੈ ਕੇ ਜਾਂਦੇ ਆ ਤੇ ਨਾਲ ਦੀ ਨਾਲ ਹੀ ਨਾਲ ਦੀ ਨਾਲ ਹੀ ਸੁਲਤਾਨਪੁਰ ਦੇ ਏਰੀਏ ਦੇ ਵਿੱਚ ਉਸੇ ਦਿਨ ਹੀ ਬੈੱਡ ਉੱਥੋਂ ਬੰਨ ਟੁੱਟਿਆ। ਮੈਂ ਬਿਲਕੁਲ ਸਤਲੁਜ ਦਾ ਬੰਨ ਉਸੇ ਦਿਨ ਟੁੱਟਿਆ। ਇਹ ਕੰਟਰੋਲ ਹੈ, ਇਹ ਤੁਹਾਡੀ ਨਿਗਰਾਨੀ ਹੈ, ਇਹ ਤੁਹਾਡਾ ਸਰਵੇ ਹੈ, ਇਹ ਤੁਹਾਡਾ ਕੰਮ ਕਰਨ ਦਾ ਢੰਗ ਹੈ। ਸੋ ਦੋਸਤੋ, ਇਹ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਕਿ ਸਾਡੀ ਉਹ ਬੀਬੀ ਕੋਲੇ ਗੱਲ ਪਹੁੰਚ ਜੇ ਜਿਹੜੀ ਇਹ ਗੱਲਾਂ ਕਰਦੀ ਹੈ। ਮੈਂ ਫਿਰ ਜ਼ਿਆਦਾ ਨਹੀਂ ਉਸ ਬੀਬੀ ਨੂੰ ਕੁਝ ਕਹਿਣਾ ਚਾਹੁੰਦਾ, ਕਿਉਂਕਿ ਉਹ ਇੱਕ ਔਰਤ ਹੈ। ਮੈਂ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੈਨੂੰ ਇਹ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ। ਜੇ ਇਹੋ ਜਿਹੀਆਂ ਉਹ ਬੀਬੀ ਬੋਲ ਕੇ ਗਈ ਹੈ, ਉਸ ਬੀਬੀ ਦਾ ਅਹੰਕਾਰ ਬੋਲਦਾ ਹੈ, ਉਹ ਬੀਬੀ ਨਹੀਂ ਬੋਲਦੀ। ਉਸ ਬੀਬੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਮਨੀਸ਼ ਸਿਸੋਦੀਆ ਬੋਲਦਾ, ਜਿਹੜਾ ਇਹ ਕਹਿ ਕੇ ਗਿਆ ਕਿ ਸ਼ਾਮ ਦਾਮ ਦੰਡ ਭੇਦ, ਜੋ ਬੱਲਾਂ ਗੱਲਾਂ ਕਹਿ ਕੇ ਗਿਆ, ਤੁਸੀਂ ਝੂਠ ਸੱਚ ਜੋ ਕਰਨਾ ਕਰੋ, ਉਹ ਸਾਡੀ ਬੀਬੀ ਨੇ ਕਰਕੇ ਵਿਖਾਇਆ। ਉੱਥੇ ਲੋਕਾਂ ਦੇ ਵਿੱਚ ਜਿਹੜੇ ਲੋਕ ਉੱਥੇ ਮਦਦ ਕਰ ਲੈ ਕਰ ਰਹੇ ਨੇ, ਉਹਨਾਂ ਲੋਕਾਂ ਨੂੰ ਉੱਥੋਂ ਭਜਾਉਣ ਦੀ ਗੱਲ ਕੀਤੀ ਹੈ ਕਿ ਨਿਕਲੋ ਇੱਥੋਂ। ਬੀਬਾ, ਸਵਾਲ ਪੁੱਛਣੇ ਆ, ਕਿਸੇ ਦਿਨ ਫੇਰ ਸਵਾਲ ਪੁੱਛਾਂਗੇ, ਜਾਂ ਤੁਸੀਂ ਜੇ ਇਉਂ ਨਹੀਂ ਸਵਾਲਾਂ ਦਾ ਜਵਾਬ ਦੇਣਾ ਤੇ ਮੈਂ ਮੇਰੀ ਭੈਣ ਨੂੰ ਇਹ ਬੇਨਤੀ ਕਰੂੰਗਾ, ਇੱਕ ਦਿਨ ਡਿਬੇਟ ਤੇ ਆ ਜਾ, ਡਿਬੇਟ ਤੇ ਆਪਾਂ ਸਵਾਲ ਕਰ ਲਾਂਗੇ, ਮੈਂ ਲੋਕ ਪੁੱਛ ਲੈਣਗੇ, ਤੂੰ ਦੱਸ ਨਹੀਂ ਦੇਦੀ ਜਵਾਬ। ਸੋ ਮੇਰੀ ਬੇਨਤੀ ਹੈ ਲੋਕਾਂ ਨੂੰ, ਪਬਲਿਕ ਨੂੰ, ਕਿ ਇਹਨੂੰ ਵੱਧ ਤੋਂ ਵੱਧ ਇਸ ਲਾਈਵ ਨੂੰ ਸ਼ੇਅਰ ਕਰੋ ਤਾਂ ਕਿ ਬੀਬੀ ਕੋਲੇ ਜ਼ਰੂਰ ਪਹੁੰਚ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।